ਅਸੀਂ ਵੀ ਦੇਖਦੇ ਹਾਂ ਵੀ ਨੌਕਰੀਆਂ ਕਰਦੇ ਆ ਲੋਕੀ, ਇੱਕ ਹਰ ਕੰਮ ਦਾ ਇੱਕ ਟਾਈਮ ਹੁੰਦਾ, ਇੰਨੇ ਤੋਂ ਘੰਟੇ ਇੰਨੇ ਅਸੀਂ ਜੌਬ ਕਰਦੇ ਆ। ਉਹਦਾ ਤੇ ਕੰਮ ਹੀ ਨਹੀਂ ਸੀ ਮੁੱਕਦਾ, ਇੰਨਾ ਕੰਮ ਸੀਗਾ ਵੀ ਸਾਰੇ ਕਾਲਜ ਦਾ ਕੰਮ ਸਿਰਫ ਉਹਦੀ ਇਕੱਲੀ ਦੇ ਸਿਰ ਤੇ ਸੀਗਾ। ਪਰ ਸਾਡੀ ਭੈਣ ਦੀ ਭਰਾ ਸੀਗਾ, ਉਹ ਸਾਰਿਆਂ ਨੂੰ ਲੈ ਕੇ ਅਸੀਂ ਆਏ ਸੀ। ਅਸੀਂ ਐਕਸੈਪਟ ਨਹੀਂ ਕਰ ਸਕਦੇ ਉਸ ਚੀਜ਼ ਨੂੰ ਕਿ ਉਹ ਚਲੀ ਗਈ ਆ। ਸਾਡੇ ਕੋਲ ਵੀ ਨਹੀਂ ਐਕਸੈਪਟ ਹੁੰਦੀ ਪਈ। ਅਸੀਂ ਇਹ ਵੀ ਨਹੀਂ ਸੀ ਸੋਚਿਆ ਕਿ ਅਸੀਂ ਅੱਜ ਇੱਥੇ ਆਪਣੀ ਮਾਂ ਨੂੰ ਲੈ ਕੇ ਇੱਥੇ ਉਹਦੇ ਲਈ ਬੈਠਾਂਗੇ। ਉਹ ਸਾਰਿਆਂ ਵਾਸਤੇ ਲੜਦੀ ਆ ਤੇ ਅਸੀਂ ਉਹਦੇ ਲਈ।
ਰਣਧੀਰ ਕਾਲਜ ਕਪੂਰਥਲਾ ਦੇ ਪਿ੍ੰਸੀਪਲ ਤੀਰਥ ਰਾਮ ਬਸਰਾ ਵਿਰੁੱਧ ਗੰਭੀਰ ਦੋਸ਼ ਲੱਗੇ ਹਨ। ਇਸ ਸੰਬੰਧੀ ਅੱਜ ਸਰਕਾਰੀ ਕਾਲਜ ਕਪੂਰਥਲਾ ਦੇ ਬਾਹਰ ਪੰਜਾਬ ਸਟੇਟ ਮਨਿਸਟਰੀਅਲ ਯੂਨੀਅਨ ਵੱਲੋਂ ਕਾਲਜ ਦੇ ਪ੍ਰਿੰਸੀਪਲ ਤੀਰਥ ਰਾਮ ਬਸਰਾ ਵਿਰੁੱਧ ਰੋਸ ਵਿਖਾਵਾ ਕੀਤਾ ਗਿਆ ਤੇ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਯੂਨੀਅਨ ਦੇ ਆਗੂਆਂ ਨੇ ਦੱਸਿਆ ਕਿ ਕਾਲਜ ਵਿੱਚ ਕੰਮ ਕਰਦੀ ਜੂਨੀਅਰ ਸਹਾਇਕ ਰਾਜਵਿੰਦਰ ਕੌਰ ਨੂੰ ਪ੍ਰਿੰਸੀਪਲ ਤੀਰਥ ਰਾਮ ਬਸਰਾ ਵੱਲੋਂ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਤੇ ਉਹ ਮਾਨਸਿਕ ਤੌਰ ਤੇ ਬਹੁਤ ਪਰੇਸ਼ਾਨ ਸੀ, ਜਿਸ ਕਾਰਨ ਬਿਮਾਰ ਹੋਣ ਉਪਰੰਤ ਉਸ ਦੀ ਮੌਤ ਹੋ ਗਈ। ਆਗੂਆਂ ਤੇ ਮ੍ਰਿਤਕ ਰਾਜਵਿੰਦਰ ਕੌਰ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਜੇਕਰ ਉਹਨਾਂ ਨੂੰ ਇਨਸਾਫ ਨਾ ਮਿਲਿਆ ਤਾਂ ਉਹ ਸੰਘਰਸ਼ ਨੂੰ ਹੋਰ ਤੇਜ਼ ਕਰਨਗੇ ਤੇ ਇਨਸਾਫ ਨਾ ਮਿਲਣ ਤੱਕ ਮ੍ਰਿਤਕ ਰਾਜਵਿੰਦਰ ਕੌਰ ਦਾ ਅੰਤਿਮ ਸੰਸਕਾਰ ਨਹੀਂ ਕੀਤਾ ਜਾਵੇਗਾ। ਐਸਡੀਐਮ ਕਪੂਰਥਲਾ ਲਾਲ ਵਿਸ਼ਵਾਸ ਬੈਂਸ ਨੇ ਮੌਕੇ ਤੇ ਪਹੁੰਚ ਕੇ ਮ੍ਰਿਤਕ ਕਲਰਕ ਦੇ ਪਰਿਵਾਰ ਨਾਲ ਦੁੱਖ ਦਾ ਪ੍ਰਗਟਾਵਾ ਕੀਤਾ ਤੇ ਪਰਿਵਾਰਕ ਮੈਂਬਰਾਂ ਤੋਂ ਸ਼ਿਕਾਇਤ ਲੈਣ ਉਪਰੰਤ ਕਿਹਾ ਕਿ ਉਹ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਇਹ ਮਾਮਲਾ ਲਿਆਉਣਗੇ ਤੇ ਜਾਂਚ ਉਪਰੰਤ ਲੋੜੀਂਦੀ ਕਾਰਵਾਈ ਕੀਤੀ ਜਾਵੇਗੀ।
ਹਾਦਸੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਬਹੁਤ ਹੀ ਮੰਦਭਾਗੀ ਘਟਨਾ ਹੈਗੀ ਹੈ ਕਿ ਇੱਕ ਸਾਡੇ ਮੁਲਾਜ਼ਮ ਜਿਹੜੇ ਹੈਗੇ ਆ, ਉਹਨਾਂ ਦੀ ਅਕਸਮਾਤ ਔਰ ਬੇਟਾਈਮੇ ਜਿਹੜੀ ਹੈਗੀ ਹੈ ਮੌਤ ਹੋ ਗਈ ਹੈ। ਬਹੁਤ ਦੁੱਖ ਦੀ ਘਟਨਾ ਹੈਗੀ ਹੈ। ਮੈਨੂੰ ਇੱਕ ਮ੍ਰਿਤਕ ਜਿਹੜੇ ਕਰਮਚਾਰੀ ਹੈਗੇ ਉਹਨਾਂ ਦੇ ਮਾਤਾ ਜੀ ਵੱਲੋਂ ਇੱਕ ਐਪਲੀਕੇਸ਼ਨ ਵੀ ਪ੍ਰਾਪਤ ਹੋਈ ਹੈਗੀ ਹੈ ਔਰ ਇਹਦੇ ਕੰਟੈਂਟਸ ਦੇਖ ਕੇ ਜਿਹੜੀ ਵੀ ਬਣਦੀ ਕਾਰਵਾਈ ਹੈਗੀ ਹੈ, ਅਸੀਂ ਉਹਨੂੰ ਅਮਲ 'ਚ ਲੈ ਕੇ ਆਉਂਦੇ ਹੈਗੇ ਹਾਂ। ਇੱਕ ਵਾਰੀ ਮੈਂ ਡਿਸਕਸ ਕਰਨਾ ਪਏਗਾ ਕਿਉਂਕਿ ਬਤੌਰ ਐਸਡੀਐਮ ਮੇਰੇ ਕੋਲ ਇਹਦੇ ਮੇਰੇ ਇਹ ਮਹਿਕਮਾ ਦੂਸਰਾ ਹੈਗਾ ਵਾ, ਮੇਰੇ ਦਾਇਰੇ ਤੋਂ ਇਹ ਚੀਜ਼ਾਂ ਥੋੜ੍ਹੀਆਂ ਬਾਹਰ ਨੇ ਤੇ ਮੈਨੂੰ ਉੱਚ ਅਧਿਕਾਰੀਆਂ ਨਾਲ ਜਿਹੜਾ ਹੈਗਾ ਰਾਬਤਾ ਕਾਇਮ ਕਰਕੇ ਜੋ ਵੀ ਅਸੀਂ ਬਣ ਸਕਦਾ ਹੈਗਾ ਅਸੀਂ ਕਰਾਂਗੇ।
ਸਰ, ਜਿਹੜਾ ਇਹਨਾਂ ਧਰਨਾ ਹੁਣ ਦਿੱਤਾ ਵਾ, ਇਹ ਤੁਹਾਡੇ ਆਸ਼ਵਾਸਨ ਤੇ ਧਰਨਾ ਹੁਣ ਚੱਕ ਰਹੇ?
ਨਹੀਂ, ਦੇਖੋ, ਧਰਨਾ ਇਹਨਾਂ ਨੇ ਲਗਾਇਆ ਹੈਗਾ, ਇਹੀ ਜਾਣਦੇ ਹੈਗੇ ਨੇ, ਪਰ ਮੈਂ ਮ੍ਰਿਤਕ ਦੇ ਮਾਤਾ ਜੀ ਦੇ, ਉਹਨਾਂ ਦੀ ਭੈਣਾਂ ਦੇ ਨਾਲ ਔਰ ਬਾਕੀਆਂ ਸਾਰੇ ਜਿਹੜੇ ਜਥੇਬੰਦੀਆਂ ਆਈਆਂ ਹੈਗੀਆਂ, ਉਹਨਾਂ ਦੇ ਨਾਲ ਗੱਲ ਕੀਤੀ ਹੈਗੀ ਹੈ ਤੇ ਮੇਰੇ ਖਿਆਲ ਸਾਰੇ ਆਸ਼ਵਸਤ ਹੈਗੇ ਨੇ ਔਰ ਧਰਨੇ ਬਾਰੇ ਤੇ ਇਹੀ ਬਿਹਤਰ ਦੱਸ ਸਕਦੇ ਹੈਗੇ ਨੇ।
ਸਰ, ਕਾਫੀ ਮੈਂਟਲੀ ਟੌਰਚਰ ਕੀਤਾ ਗਿਆ ਪੇਸ਼ੈਂਟ ਨੂੰ।
ਹਾਂ, ਮੈਂ ਐਪਲੀਕੇਸ਼ਨ ਦੇ ਵਿੱਚ ਪੜ੍ਹ ਰਿਹਾ ਸੀਗਾ। ਇੱਕ ਵਾਰੀ ਅਸੀਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹਦੀ ਤਫਤੀਸ਼ ਕਰਕੇ ਹੀ ਕੁਛ ਕਹਿ ਪਾਵਾਂਗੇ।
ਸਰ, ਇਹ ਕਿੱਥੇ ਦੇ ਰਹਿਣ ਵਾਲੇ ਤੇ ਏਜ ਕੀ?
ਇਹ ਕਪੂਰਥਲੇ ਦੇ ਹੀ ਰਹਿਣ ਵਾਲੇ ਸੀਗੇ। ਹਾਂਜੀ, ਮੁਹੱਲਾ ਸੀਨਪੁਰਾ ਕਪੂਰਥਲਾ ਔਰ ਉਮਰ ਇਹਨਾਂ ਦੀ ਤਕਰੀਬਨ ਤਕਰੀਬਨ
ਮੁਹੱਲਾ ਸੀਨਪੁਰ।
44 ਸਾਲ ਦੀ ਉਮਰ
ਇਹ ਕਿੰਨੀ ਕੁ ਦੇਰ ਹੋ ਗਈ ਇੱਥੇ ਜੋਬ ਕਰ ਰਹੇ ਸੀ?
2005 ਤੋਂ ਜੋਬ ਕਰ ਰਹੇ ਨੇ ਜੀ।
ਮੇਰਾ ਨਾਮ ਰੇਨੂ ਹੈ ਜੀ।
ਠੀਕ ਹੈ, ਜਿਹਨਾਂ ਦੀ ਡੈਥ ਹੋਈ ਤੁਹਾਡੇ ਕੀ ਲੱਗਦਾ?
ਮੇਰੇ ਸਿਸਟਰ ਸੀਗੇ ਮੇਰੇ ਤੋਂ ਵੱਡੇ।
ਤੇ ਇਹ ਸਾਫ਼ ਸਾਫ਼ ਤੁਸੀਂ ਪ੍ਰਿੰਸੀਪਲ ਤੇ ਆਰੋਪ ਲਗਾ ਰਹੇ ਹੋ ਕਿ ਪ੍ਰਿੰਸੀਪਲ ਹਰਾਸਮੈਂਟ ਕਰਦੇ ਰਹੇ?
ਜਿਹੜੇ ਸਾਡੇ ਸਾਥੀ ਇੱਥੇ ਧਰਨੇ 'ਚ ਆਏ ਆ, ਕਿਰਪਾ ਕਰਕੇ ਉਹ ਲਾਗੇ ਆ ਜਾਣ।
ਪ੍ਰਿੰਸੀਪਲ ਦਾ ਹੀ ਹੋ ਸਕਦਾ ਜਿੰਨਾ ਵਰਕਲੋਡ, ਮੈਂ ਜਦੋਂ ਵੀ ਉਹਨੂੰ, ਮੈਂ ਫੋਰਨ 'ਚ ਰਹਿੰਦੀ, ਮੈਂ ਜਦੋਂ ਵੀ ਉਹਨੂੰ ਫੋਨ ਕਰਦੀ ਸੀ, ਉਹ ਬਸ 24 ਘੰਟੇ ਕੰਮ ਹੀ ਕੰਮ, ਉਹਦੇ 'ਤੇ ਇੰਨਾ ਪ੍ਰੈਸ਼ਰ ਹੁੰਦਾ ਸੀ।
ਜੋ ਪ੍ਰਸ਼ਾਸਨ ਦੇ ਨਾਲ ਜਾਂ ਪੁਲਿਸ ਪ੍ਰਸ਼ਾਸਨ ਦੇ ਨਾਲ ਗੱਲ ਹੋਈ ਆ, ਆਪਾਂ ਇੱਕ ਵਾਰੀ ਕਰ ਲਈਏ।
ਉਹਨੇ ਇੱਦਾਂ ਉਂਗਲੀਆਂ 'ਤੇ ਵੀ ਗਿਣਨਾ, ਮੇਰਾ ਆਹ ਉਹਦਾ ਰੋਲ ਨੰਬਰ ਰਹਿ ਗਿਆ, ਆਹ ਇੰਨੀ ਪੇਮੈਂਟ ਰਹਿ ਗਈ, ਆਹ ਕੰਮ ਰਹਿ ਗਿਆ। ਬਸ ਉਹਦੇ ਹਰ ਟਾਈਮ ਦਿਮਾਗ ਦੇ ਵਿੱਚ ਸਿਰਫ ਇਹੀ ਹੁੰਦਾ ਸੀਗਾ। ਉਹਨੇ ਨਾ ਖਾਣਾ ਪੀਣਾ ਕੁਛ ਵੀ ਨਹੀਂ, ਉਹਦੇ ਬਸ ਹਰ ਵੇਲੇ ਇਹ ਹੁੰਦਾ ਸੀ ਮੇਰਾ ਕੰਮ ਰਹਿ ਗਿਆ, ਮੈਂ ਇੱਦਾਂ ਕਰ ਲਾਂ, ਮੈਂ ਉਹ ਕਰ ਲਾਂ।
ਆਪਣਾ ਕੋਈ
ਜਿਹੜਾ ਬੰਦਾ ਇੰਨਾ ਕੁ ਮੈਂਟਲੀ ਸਟਰੈਸ ਉਹਦੇ 'ਤੇ ਜਿੰਨਾ ਹੋਵੇ, ਪ੍ਰੈਸ਼ਰ ਹੋਵੇ, ਉਹ ਬੰਦਾ ਆਪਣਾ ਉਹ ਸਰੀਰਕ ਪੱਖੋਂ ਵੀ ਉਹ ਇੰਨੀ ਕੁ ਕਮਜ਼ੋਰ ਹੋ ਗਈ ਸੀਗੀ ਜਿਹਨੇ ਬੰਦੇ ਨੇ ਖਾਣਾ ਹੀ ਨਹੀਂ।
ਸਾਡੇ ਵਿੱਚ ਕਿਸਾਨ ਯੂਨੀਅਨ
ਆਪਾਂ ਨੌਕਰੀ ਕਰਦੇ ਹਾਂ, ਆਪਾਂ ਨੌਕਰੀ ਕਾਹਦੇ ਲਈ ਕਰਦੇ ਹਾਂ?
ਕੁਲਦੀਪ ਸਿੰਘ ਜੀ, ਕਿਸਾਨ ਯੂਨੀਅਨ ਬਾਗੀ ਤੋਂ, ਇਹ ਵੀ ਆਪਣੇ 'ਚ ਆਏ ਆਪਣੇ ਸਾਥੀਆਂ ਦੇ ਨਾਲ।
ਕਿ ਅਸੀਂ ਕਮਾਈ ਕਰਨੀ, ਅਸੀਂ ਰੋਟੀ ਖਾਣੀ, ਖਾਣ ਆਪਣੇ ਰੋਟੀ ਕਮਾਈ ਵਾਸਤੇ ਆਪਾਂ ਵੀ ਕੰਮ ਕਰਦੇ ਹਾਂ। ਜੋ ਕੰਮ ਹੀ ਆਪਾਂ ਨੂੰ ਲੈ ਬੈਠੇ, ਇੰਨਾ ਵੀ ਉਹਨੂੰ ਟੋਰਚਰ, ਇੰਨਾ ਸਟਰੈਸ ਉਹਨੂੰ ਬੰਦੇ ਨੂੰ ਆਪਾਂ ਦੇ ਦਿੰਦੇ ਹਾਂ ਕਿ ਠੀਕ ਆ ਕੰਮ ਸਾਰੇ ਕਰਦੇ, ਪਰ ਇੰਨਾ ਵੀ ਕੰਮ ਇੱਕੋ ਦਾ ਕਿ ਉਹਦਾ ਕੰਮ ਹੀ ਨਹੀਂ ਸੀ ਮੁੱਕਦਾ।
ਦੁੱਖ ਸੀਗਾ ਇਹਨਾਂ ਨੂੰ, ਇਹਨਾਂ ਨੇ ਵੀ ਇੱਥੇ ਸ਼ਿਰਕਤ ਕੀਤੀ ਆ। ਤੇ ਜੋ ਪ੍ਰਸ਼ਾਸਨ ਨੇ ਜਾਂ ਐਸਡੀਐਮ ਕਪੂਰਥਲਾ ਨੇ ਜੋ ਵੀ ਕਿਹਾ,
ਹੁਣ ਕੀ ਮੰਗ ਕੀ ਕਰਦੇ ਹੋ?
ਠੀਕ ਹੈ, ਫਿਰ ਆਪਾਂ ਕਰਦੇ ਤੇ ਗੱਲ ਕੀ ਹੈ।
ਮੰਗ ਇਹ ਕਰਦੇ ਸਾਨੂੰ ਉਹਨੂੰ ਵੀ ਸਜ਼ਾ ਦਿੱਤੀ ਜਾਵੇ। ਕਾਰਨ ਉਹੀ ਆ ਵੀ ਉਹਨੇ ਵੀ ਬਹੁਤ ਉਹਨੂੰ ਸਟਰੈਸ ਦਿੱਤਾ ਸੀਗਾ, ਵੀ ਟੋਰਚਰ ਕੀਤਾ, ਵੀ ਇੰਨਾ ਕੰਮ ਵੀ ਉਹਨੂੰ ਯਾਨੀ ਕਿ ਪ੍ਰੈਸ਼ਰਾਈਜ਼ ਕੀਤਾ ਗਿਆ ਵੀ ਤੀਰਥ ਰਾਮ ਬਸਰਾ।
ਕੀ ਪ੍ਰਿੰਸੀਪਲ ਦਾ ਨਾਮ ਕੀ? ਠੀਕ।
ਈਵਨ ਕਿ ਉਹ ICU ਦੇ ਵਿੱਚ ਸੀਗੀ, ਉੱਥੇ ਵੀ ਉਹਨੇ ਇਹ ਨਹੀਂ ਕਿਸੇ ਨੇ ਵੀ ਉਹਨਾਂ ਨੇ ਪੁੱਛਿਆ ਵੀ ਉਹਦਾ ਹਾਲ ਚਾਲ ਨਹੀਂ ਪੁੱਛਿਆ, ਕੁਛ ਨਹੀਂ ਕਿਹਾ। ਈਵਨ ਮੇਰੇ ਸਿਸਟਰ ਨਾਲ 15 ਦਿਨ ਰਹੇ, ਇਹਨਾਂ ਕੋਲ ਪੁੱਛੋ, ਉੱਥੇ ਵੀ ਉਹਨਾਂ ਨੂੰ ਕਹਿੰਦੇ ਵੀ ਆਕਸੀਜਨ ਮਾਸਕ ਲਾ ਕੇ ਇਹ ਪੁੱਛੋ ਇਹਨਾਂ ਨੂੰ ਕਿ ਚਾਬੀਆਂ ਕਿੱਥੇ ਆ ਅਤੇ ਕੰਮ ਕਿੱਥੇ ਆ, ਇਹ ਚੀਜ਼ ਕਿੱਥੇ ਆ। ਉੱਥੇ ਵੀ ਹੱਥ ਇਹੀ ਜੋੜਦੀ ਸੀਗੀ, ਉਹਨਾਂ ਨੂੰ ਕਹਿ ਦਿਓ ਮੈਨੂੰ ਇੱਥੇ ਜੀ ਲੈਣ ਦਿਓ।